ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਇੱਕ ਐਸੀ ਸ਼ਖਸੀਅਤ ਦੀ ਕਹਾਣੀ ਸੁਣਨ ਜਾ ਰਹੇ ਹਾਂ, ਜਿਸ ਦਾ ਨਾਮ ਲੈਂਦੇ ਹੀ ਸੂਰਬੀਰਤਾ, ਨਿਸ਼ਚਾ, ਧਰਮ ਨਾਲ ਨਿਭਾਉਣਾ ਅਤੇ ਅਡੋਲਤਾ ਸਾਡੇ ਮਨ ਵਿੱਚ ਜਾਗਦੀ ਹੈ। ਇਹ ਹਨ ਭਾਈ ਮਨੀ ਸਿੰਘ ਜੀ। ਉਹ ਸਿੱਖ ਇਤਿਹਾਸ ਦਾ ਉਹ ਅਧਿਆਇ ਹਨ ਜੋ ਜ਼ੁਲਮਾਂ ਨੂੰ ਚੁਣੌਤੀ ਦੇ ਕੇ ਵੀ ਖੜ੍ਹੇ ਰਹੇ ਅਤੇ ਅੱਜ ਵੀ ਸਾਨੂੰ ਹਿੰਮਤ ਤੇ ਧੀਰਜ ਸਿਖਾਉਂਦੇ ਹਨ। ਭਾਈ ਮਨੀ ਸਿੰਘ ਜੀ ਦਾ ਜਨਮ 1644 ਈਸਵੀ ਵਿੱਚ ਹੋਇਆ। ਛੋਟੀ ਉਮਰ ਤੋਂ ਹੀ ਚਿੱਤ ਸ਼ਾਂਤ, ਨਰਮ, ਪਰ ਅੰਦਰੋਂ ਬਹੁਤ ਮਜ਼ਬੂਤ। ਉਹ ਗੁਰੂ ਘਰ ਦੀ ਸੇਵਾ ਵਿੱਚ ਆਪ ਲੱਗੇ ਪਏ ਰਹਿੰਦੇ। ਗੁਰੂ ਹਰਿਰਾਏ ਜੀ, ਗੁਰੂ ਹਰਕ੍ਰਿਸ਼ਨ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਨੌਵਾਂ ਗੁਰੂਆਂ ਦੀ ਸੇਵਾ ਕਰਨ ਦਾ ਵੱਡਾ ਸੁਭਾਗਿਆ ਭਾਈ ਸਾਹਿਬ ਨੂੰ ਮਿਲਿਆ। ਜਿਸ ਘਰ ਵਿੱਚ ਦਸਵੀਂ ਪਾਤਸ਼ਾਹੀ ਸੀ, ਉਸ ਘਰ ਦਾ ਨੌਕਰ ਨਹੀਂ, ਸੇਵਾਦਾਰ ਬਣਨਾ ਵੀ ਵੱਡੀ ਕਿਸਮਤ ਹੁੰਦੀ ਹੈ ਤੇ ਭਾਈ ਮਨੀ ਸਿੰਘ ਜੀ ਉਹਨਾਂ ਵਿੱਚੋਂ ਸਨ। ਭਾਈ ਸਾਹਿਬ ਦਾ ਚਿੱਤ ਬਹੁਤ ਅਡੋਲ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਾਜਿਆ, ਭਾਈ ਮਨੀ ਸਿੰਘ ਜੀ ਨੇ ਖੁਦ ਨੂੰ ਪੂਰੀ ਤਰ੍ਹਾਂ ਸਮਰਪਿਤ ਕਰ ਦਿੱਤਾ। ਉਹਨਾਂ ਨੇ ਗੁਰੂ ਸਾਹਿਬ ਦੇ ਹੁਕਮਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਾਰਾ ਪਾਠ ਤੇ ਸ਼ਬਦ ਇਕੱਠੇ ਕਰਕੇ ਲਿਖਤ ਰੂਪ ਤਿਆਰ ਕੀਤਾ, ਤਾਂ ਜੋ ਭਵਿੱਖ ਵਿੱਚ ਗੁਰਬਾਣੀ ਦੁਨੀਆ ਨੂੰ ਰਾਹ ਦਿਖਾਉਂਦੀ ਰਹੇ। ਗੁਰੂ ਸਾਹਿਬ ਦੀ ਜੋਤੀ ਜੋਤ ਸਮਾਉਣ ਤੋਂ ਬਾਅਦ ਭਾਈ ਮਨੀ ਸਿੰਘ ਜੀ ਨੂੰ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਤੇ ਪ੍ਰਬੰਧ ਦਾ ਜ਼ਿੰਮੇਵਾਰ ਬਣਾਇਆ ਗਿਆ। ਉਹਨਾਂ ਦਾ ਜੀਵਨ ਇੱਕ ਹੀ ਰਾਹ ਸੀ। ਉਹਨਾਂ ਦਾ ਜਿਉਣ ਦਾ ਇੱਕ ਹੀ ਰਾਹ ਸੀ: ਧਰਮ ਦੀ ਰੱਖਿਆ, ਗੁਰੂ ਦੀ ਮਰਿਆਦਾ ਅਤੇ ਸੱਚ ਦੀ ਸੇਵਾ। ਜ਼ੁਲਮਾਂ ਦਾ ਸਮਾਂ। ਜਦੋਂ ਮੁਗਲ ਹਕੂਮਤਾਂ ਨੇ ਸਿੱਖਾਂ ਤੇ ਜ਼ੁਲਮ ਵਧਾਏ, ਤਾਂ ਸਰਕਾਰ ਨੇ ਭਾਈ ਮਨੀ ਸਿੰਘ ਜੀ ਤੋਂ ਹਰਿਮੰਦਰ ਸਾਹਿਬ ਵਿੱਚ ਦੀਵਾਲੀ ਮੇਲੇ ਲਈ ਟੈਕਸ ਮੰਗਿਆ। ਭਾਈ ਸਾਹਿਬ ਨੇ ਸੋਚਿਆ, ਜਿੱਥੇ ਸਿੱਖ ਇਕੱਠੇ ਹੋਣਗੇ, ਧਰਮ ਦੀ ਚਾਨਣ ਵਧੇਗੀ, ਸਾਂਝ ਪੱਕੀ ਹੋਵੇਗੀ। ਉਹਨਾਂ ਨੇ ਹੱਲਾ ਬੋਲ ਦਿੱਤਾ, ਜੇ ਟੈਕਸ ਦੀ ਗੱਲ ਹੈ, ਅਸੀਂ ਦੇਵਾਂਗੇ, ਪਰ ਮੇਲਾ ਜ਼ਰੂਰ ਲੱਗੇਗਾ। ਪਰ ਜਦ ਸਿੱਖਾਂ 'ਤੇ ਦਬਾਅ ਵਧਾ, ਉਹ ਨਹੀਂ ਆ ਸਕੇ। ਮੁਗਲ ਸਰਕਾਰ ਨੇ ਇਸ ਦਾ ਦੋਸ਼ ਭਾਈ ਮਨੀ ਸਿੰਘ ਜੀ 'ਤੇ ਲਾਇਆ ਅਤੇ ਮੌਤ ਦੀ ਸਜ਼ਾ ਸੁਣਾ ਦਿੱਤੀ। ਇਤਿਹਾਸ ਦਾ ਸਭ ਤੋਂ ਦਿਲ ਹਿਲਾ ਦੇਣ ਵਾਲਾ ਪਲ। ਜ਼ਾਲਮਾਂ ਨੇ ਕਿਹਾ, ਮਨੀ ਸਿੰਘ ਜੀ, ਜੇ ਧਰਮ ਛੱਡ ਦਿਓ, ਜ਼ਿੰਦਗੀ ਬਚ ਜਾਏਗੀ। ਪਰ ਭਾਈ ਸਾਹਿਬ ਦੀ ਨਿਗਾਹ ਅਡੋਲ ਸੀ। ਉਹ ਬੋਲੇ, ਜੀਵਨ ਗੁਰੂ ਨੇ ਦਿੱਤਾ ਹੈ, ਮੌਤ ਵੀ ਗੁਰੂ ਦੀ ਰਜ਼ਾ ਨਾਲ ਕਬੂਲ ਹੈ, ਪਰ ਧਰਮ ਕਦੀ ਨਹੀਂ ਛੱਡਾਂਗਾ। ਸਰੀਰ ਦੇ ਟੁਕੜੇ ਟੁਕੜੇ ਕਰਕੇ ਮਾਰਨਾ। ਉਹਨਾਂ ਦੇ ਸਰੀਰ ਦੇ ਟੁਕੜੇ ਟੁਕੜੇ ਕਰ ਦਿੱਤੇ ਗਏ। ਪਰ ਹੈਰਾਨੀ ਦੀ ਗੱਲ, ਜਦੋਂ ਪਹਿਲੀ ਵਾਰ ਚੱਲੀ, ਭਾਈ ਮਨੀ ਸਿੰਘ ਜੀ, ਜਦੋਂ ਉਹਨਾਂ ਉੱਤੇ ਪਹਿਲਾ ਵਾਰ ਚੱਲਿਆ, ਤਾਂ ਵੀ ਉਹਨਾਂ ਦੇ ਹੋਠਾਂ 'ਤੇ ਵਾਹਿਗੁਰੂ ਜੀ, ਵਾਹਿਗੁਰੂ ਜੀ ਸੀ। ਉਹ ਅਡੋਲ, ਬੇਫਿਕਰ, ਅਡਿੱਗ ਸਨ। ਇੱਕ ਇੱਕ ਜੋੜ ਵੱਖ ਕੀਤਾ ਗਿਆ, ਪਰ ਉਹਨਾਂ ਦੀ ਬਾਣੀ ਉਹਨਾਂ ਦਾ ਨਿਸ਼ਚੈ ਨਹੀਂ ਟੁੱਟਿਆ। ਇਹ ਸ਼ਹਾਦਤ ਇਤਿਹਾਸ ਨਹੀਂ, ਇਹ ਰੂਹ ਕੰਬਾਉਣ ਵਾਲਾ ਸੱਚ ਹੈ। ਉਹਨਾਂ ਤੋਂ ਸਾਨੂੰ ਸਿੱਖਿਆ ਮਿਲਦੀ ਹੈ। ਭਾਈ ਮਨੀ ਸਿੰਘ ਜੀ ਸਾਨੂੰ ਸਿਖਾਉਂਦੇ ਹਨ, ਸੱਚ ਦੇ ਰਾਹ 'ਤੇ ਚੱਲਣ ਲਈ ਹਿੰਮਤ ਚਾਹੀਦੀ ਹੈ, ਧਰਮ ਲਈ ਡਟ ਕੇ ਖੜ੍ਹੇ ਰਹੋ, ਜ਼ੁਲਮਾਂ ਦੇ ਅੱਗੇ ਸਿਰ ਨਹੀਂ ਝੁਕਾਉਣਾ। ਗੁਰੂ ਦੀ ਮਰਿਆਦਾ ਸਭ ਤੋਂ ਉੱਚੀ ਹੈ। ਉਹਨਾਂ ਦਾ ਜੀਵਨ ਇੱਕ ਰੌਸ਼ਨੀ ਹੈ ਜੋ ਅੱਜ ਵੀ ਅੰਧਕਾਰ ਨੂੰ ਚੀਰ ਕੇ ਦੱਸਦੀ ਹੈ, ਜੇ ਸੱਚ ਦੇ ਰਾਹ 'ਤੇ ਹੈ, ਸਮਾਂ ਉਹਨਾਂ ਨੂੰ ਮਾਰ ਨਹੀਂ ਸਕਦਾ, ਉਹ ਇਤਿਹਾਸ ਬਣ ਜਾਂਦਾ ਹੈ। ਅੰਤ ਅਸੀਂ ਸਿਰਫ ਕਹਾਣੀ ਨਹੀਂ ਸੁਣੀ, ਅਸੀਂ ਇੱਕ ਸ਼ਹੀਦ ਦੀ ਮਹਿਕ ਮਹਿਸੂਸ ਕੀਤੀ। ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਸਾਡੀ ਰਗਾਂ ਵਿੱਚ ਹੌਸਲਾ ਭਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜੇਕਰ ਇਹ ਤੁਹਾਨੂੰ ਵੀਡੀਓ ਪਸੰਦ ਆਏ ਤਾਂ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।